ਯੂਕੇ ਦੀ, ਹਨਾ? ਯੂਕੇ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਯੂਕੇ ਲਈ ਹੀ ਜਾਣਾ ਚਾਹੁੰਦੇ ਆ, ਥੋੜੀ ਪ੍ਰੋਫਾਈਲ ਆਪਣੇ ਆਪ ਦੀ ਸਮਝਦੇ ਆ ਵੀ ਵੀਕ ਹੈ, ਤਾਂ ਉਹ ਸੈਕੰਡ ਆਪਸ਼ਨ ਕਿਉਂ ਮੰਨਦੇ ਆ ਯੂਕੇ ਨੂੰ ਸਭ ਤੋਂ ਵੱਡਾ ਪਹਿਲਾਂ ਤਾਂ?
ਸਰ, ਬੇਸਿਕਲੀ ਦੇਖੋ, ਜੇ ਆਪਾਂ ਯੂਕੇ ਦੀ ਗੱਲ ਕਰਦੇ, ਮੈਨੂੰ ਲੱਗਦਾ ਇੰਡੀਆ ਵਿੱਚ ਪਹਿਲੀ ਕੰਟਰੀ ਸੀਗੀ ਜਿਹਨੂੰ ਆਪਾਂ ਵਿਲਾਇਤ ਨਾਲ ਪ੍ਰਮੋਟ ਕਰਦੇ ਸੀਗੇ। ਸਭ ਸਭ ਤੋਂ ਜ਼ਿਆਦਾ ਸਟੂਡੈਂਟ ਜਿਹੜਾ ਆਪਣਾ ਹੈਗਾ ਉਹ ਯੂਕੇ ਜਾਂਦਾ ਸੀਗਾ। ਬਟ ਜੇ ਆਪਾਂ ਹੁਣ ਦੀ ਪ੍ਰਾਇਓਰਟਾਈਜ਼ ਦੀ ਗੱਲ ਕਰਦੇ ਹਾਂ, ਇਸ ਟਾਈਮ ਸਭ ਤੋਂ ਜ਼ਿਆਦਾ ਜਿਹੜੀ ਟਫ ਕੰਟਰੀ ਹੈ, ਜਿਹਦਾ ਵੀਜ਼ਾ ਲੈਣਾ ਸਭ ਤੋਂ ਔਖਾ ਹੈ, ਉਹ ਹੈਗੀ ਹੈ australia. ਤੇ ਬੱਚਾ ਉਸ ਤਰਫ ਹੀ ਭੱਜਦਾ ਕਿ ਇਹਦਾ ਵੀਜ਼ਾ ਨਹੀਂ ਮਿਲਦਾ ਤਾਂ ਇੱਥੇ ਜਾਣਾ, ਇਹਦੇ ਇੱਥੇ ਹੀ ਕੁਝ ਹੋਣਾ ਜਿਹੜਾ ਮੈਨੂੰ ਸੈਟਲ ਕਰ ਸਕਦਾ ਹੈ। ਬਟ ਉੱਥੇ ਹੀ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਯੂਕੇ ਇੱਕ ਇੱਦਾਂ ਦੀ ਕੰਟਰੀ ਜਿਹਦੇ ਵਿੱਚ ਵੀਕ ਤੋਂ ਵੀਕ ਪ੍ਰੋਫਾਈਲ ਦਾ ਵੀਜ਼ਾ ਵੀ ਤੁਸੀਂ ਐਕਸਪੈਕਟ ਕਰ ਸਕਦੇ ਹੋ। ਸ਼ਾਇਦ ਈਜ਼ੀ ਹੋਣ ਕਰਕੇ ਜਿਹੜਾ ਸਟੂਡੈਂਟ ਹੈ ਉਹ ਇਹਨੂੰ ਸੈਕਿੰਡ ਕੰਟਰੀ ਲੈ ਕੇ ਚੱਲਦਾ ਹੈ। ਬਟ ਮੈਂ ਇਹ ਵੀ ਮੰਨਦੀ ਹਾਂ, ਜੇ ਤੁਹਾਡੀ ਪ੍ਰੋਫਾਈਲ ਸਿਰਫ ਯੂਕੇ ਲਈ ਐਲੀਜੀਬਲ ਹੈ, ਤੁਸੀਂ ਉੱਥੇ ਹੀ ਅਪਲਾਈ ਕਰੋ। ਇਹ ਤੁਹਾਡੀ ਸਭ ਤੋਂ ਵੱਡੀ ਬੇਵਕੂਫੀ ਹੈ ਕਿ ਤੁਸੀਂ ਉਸ ਚੀਜ਼ ਪਿੱਛੇ ਭੱਜ ਰਹੇ ਹੋ ਜਿਹੜੀ ਤੁਹਾਡੇ ਹੱਥ ਵਿੱਚ ਨਹੀਂ ਆਉਣੀ ਹੈ, ਜਿਹਦੇ ਵਿੱਚ ਤੁਹਾਡੀ ਐਲੀਜੀਬਿਲਟੀ ਨਹੀਂ ਬਣਦੀ, ਕਿਉਂਕਿ ਉੱਥੇ ਤੁਸੀਂ ਆਪਣਾ ਟਾਈਮ ਤੇ ਪੈਸਾ ਦੋਨੋਂ ਖਰਾਬ ਕਰ ਰਹੇ ਹੋ। ਜੇ ਆਪਾਂ ਏਜੰਟਸ ਦੀ ਗੱਲ ਕਰਦੇ ਹਾਂ, ਮਾਰਕੀਟ 'ਚ ਬਹੁਤ ਏਜੰਟਸ ਨੇ ਜਿਹੜੀ ਤੁਹਾਡੀ ਫਾਈਲ ਫੜ ਲੈਂਦੇ ਆ, ਬਟ ਤੁਸੀਂ ਐਲੀਜੀਬਲ ਨਹੀਂ ਹੋ ਤੇ ਤੁਹਾਡਾ ਪੰਜ ਛੇ ਮਹੀਨੇ ਖਰਾਬ ਕਰਕੇ, ਤੁਹਾਡਾ ਪੈਸਾ ਖਰਾਬ ਕਰਕੇ ਤੁਸੀਂ ਐਟ the and ਉੱਥੇ ਹੀ ਜਾਂਦੇ ਹੋ ਜਿੱਥੇ ਤੁਹਾਡੀ ਐਲੀਜੀਬਿਲਟੀ ਹੈ। ਤਾਂ ਤੁਸੀਂ ਪ੍ਰਾਇਓਰਟਾਈਜ਼ ਬਿਲਕੁਲ ਵੀ ਨਾ ਕਰੋ ਕਿ ਇਹ ਕੰਟਰੀ ਮੇਰਾ ਮੇਰੀ ਪਹਿਲੀ ਆਪਸ਼ਨ ਹੈ, ਇਹ ਦੂਜੀ ਹੈ, ਤੀਜੀ ਹੈ। ਮੇਕ ਸ਼ੋਰ ਜਿੱਥੇ ਤੁਹਾਡੀ ਐਲੀਜੀਬਿਲਟੀ ਬਣਦੀ ਹੈ, ਪਹਿਲੀ ਵਾਰੀ 'ਚ ਉੱਥੇ ਹੀ ਅਪਲਾਈ ਕਰੋ, ਤਾਂ ਕਿ ਤੁਹਾਡਾ ਟਾਈਮ ਖਰਾਬ ਨਾ ਹੋਣ ਤੇ ਮਹੀਨੇ ਦੋ ਮਹੀਨੇ ਦੇ ਵਿੱਚ ਤੁਸੀਂ ਜਿਹੜਾ ਬਾਹਰ ਜਾਣ ਦਾ ਸੁਪਨਾ ਆਪਣਾ ਪੂਰਾ ਕਰ ਸਕੋ। ਕਿਉਂਕਿ ਯੂਕੇ ਦੇ ਵਿੱਚ ਮੇਰੇ ਕੋਲ ਸਟੂਡੈਂਟ ਚਾਲੀ ਪਰਸੈਂਟ ਨੰਬਰ ਨੇ ਤਾਂ ਵੀ ਆਪਸ਼ਨ ਹੈਗੀ ਹੈ, ਆਇਲਸ ਨਹੀਂ ਕੀਤੀ ਤਾਂ ਵੀ ਆਪਸ਼ਨ ਹੈਗੀ ਹੈ, ਪਲੱਸ ਟੂ ਕਰੇ ਹੋਏ ਨੂੰ ਬਹੁਤ ਟਾਈਮ ਹੋ ਗਿਆ ਤਾਂ ਵੀ ਆਪਸ਼ਨ ਹੈਗੀ ਹੈ, ਡਿਗਰੀ ਕੀਤੀ ਹੈ, ਦਸ ਬਾਰਾਂ ਸਾਲ ਹੋ ਚੁੱਕੇ ਹੈ ਜੋਬ ਕਰਦੇ ਹੋਏ, ਫਿਰ ਵੀ ਸਟੱਡੀ ਲਈ ਜਾਣਾ ਚਾਹੁੰਦੇ ਹੋ ਤਾਂ ਵੀ ਆਪਸ਼ਨ ਹੈਗੀ ਹੈ। ਸੋ ਹਰ ਤਰ੍ਹਾਂ ਦੀ ਆਪਸ਼ਨ ਮੇਰੇ ਕੋਲ ਯੂਕੇ ਦੇ ਵਿੱਚ ਹੈਗੀ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਯੂਕੇ ਦੇ ਵਿੱਚ ਵਿਦ ਸਪਾਊਸ, ਵਿਦ ਕਿਡ ਨਾਲ ਵੀ ਜਾ ਸਕਦੇ ਹੋ। ਇਹ ਸਿਰਫ ਆਉਣ ਵਾਲੇ ਇਨਟੇਕ ਲਈ ਆਪਸ਼ਨ ਹੈਗੀ, ਉਹ ਵੀ ਸਪਟੈਂਬਰ ਦੇ ਲਈ, ਤੇ ਆਖਰੀ ਮੌਕਾ ਹੈਗਾ। ਫੈਮਿਲੀ ਨਾਲ ਸੈਟਲ ਹੋਣ ਦਾ ਸੋਚ ਰਹੇ ਹੋ, ਸੋ ਯੂਕੇ ਵਿੱਚ ਜਾ ਸਕਦੇ ਹੋ, ਬਹੁਤ ਵਧੀਆ ਕੰਟਰੀ ਹੈ। ਕਰੰਸੀ ਦੀ ਗੱਲ ਕਰਦੇ ਹਾਂ, ਕਰੰਸੀ ਬਹੁਤ ਵਧੀਆ ਹੈ, ਇੱਕ ਸੌ ਦਸ ਰੁਪਏ ਚੱਲ ਰਹੀ ਹੈ ਆਪਾਂ ਜੇ ਇੰਡੀਅਨ ਕਰੰਸੀ ਦੇ ਵਿੱਚ ਗੱਲ ਕਰਦੇ ਹਾਂ ਰੇਟ ਦੀ। ਸੋ ਪੈਸਾ ਵੀ ਵਧੀਆ ਕਮਾਉਂਗੇ, ਸੈਟਲ ਵੀ ਹੋ ਜਾਓਗੇ ਤੇ ਆਉਣ ਵਾਲੇ ਚਾਰ ਪੰਜ ਸਾਲ ਦੇ ਵਿੱਚ ਪੀਆਰ ਦਾ ਵੀ ਸੋਚ ਸਕਦੇ ਹੋ। ਸੋ ਇੰਨੇ ਸਾਰੇ ਆਪਸ਼ਨ ਜੇ ਤੁਹਾਨੂੰ ਇੱਕ ਕੰਟਰੀ ਦੇ ਰਹੀ ਹੈ, ਉਹ ਵੀ ਘੱਟ ਬਜਟ ਦੇ ਵਿੱਚ, ਤੇ ਇਹਦੇ ਵਿੱਚ ਤੁਹਾਡੀ ਸਿਕਿਉਰਿਟੀ ਨੂੰ ਸਮਝਦੇ ਹੋਏ ਅਸੀਂ ਤੁਹਾਡੇ ਤੋਂ ਪੇਮੈਂਟ ਵੀ ਸਾਰੀ ਵੀਜ਼ਾ ਤੋਂ ਬਾਅਦ ਲਵਾਂਗੇ। ਤੁਸੀਂ ਸਾਨੂੰ ਤਾਂ ਹੀ ਪੇ ਕਰਨੀ ਹੈ ਜਦੋਂ ਤੁਹਾਡੇ ਹੱਥ 'ਚ ਵੀਜ਼ਾ ਹੋਊਗਾ। ਇਸ ਤੋਂ ਵੱਧ ਆਪਸ਼ਨ ਮੈਨੂੰ ਨਹੀਂ ਲੱਗਦਾ ਤੁਹਾਨੂੰ ਮਿਲ ਸਕਦੀ ਹੈ। ਤੇ ਇਹ ਤੁਹਾਡਾ ਟਾਈਮ ਵੀ ਸੇਵ ਕਰੂਗਾ, ਪੈਸਾ ਵੀ ਸੇਵ ਕਰੂਗਾ, ਸਿਕਿਉਰਿਟੀ ਵੀ ਪੂਰੀ ਦੇ ਰਿਹਾ ਹੈ ਤੇ ਆਉਣ ਵਾਲੇ ਸਿਰਫ ਦੋ ਮਹੀਨੇ ਰਹਿ ਗਏ ਇਨਟੇਕ ਨੂੰ, ਇਹਦੇ ਵਿੱਚ ਜਿਹੜਾ ਤੁਹਾਡਾ ਸੁਪਨਾ ਹੈ ਉਹ ਵੀ ਪੂਰਾ ਹੋ ਜਾਊਗਾ।
ਹੂੰ ਬਿਲਕੁਲ, ਯੂਕੇ ਦੇ ਲਈ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦੱਸ ਦਿੱਤਾ ਮੈਮ ਨੇ ਕਿਸ ਤਰ੍ਹਾਂ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਜਿਵੇਂ ਪੰਜਾਬੀਆਂ ਦੀ ਵਲਾਇਤ ਦੀ ਜੇ ਆਪਾਂ ਗੱਲ ਕਰੀਏ ਤਾਂ ਯੂਕੇ ਹੀ ਸੀਗਾ। ਯੂਕੇ ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਅੱਜ ਵੀ ਹੈਗੀਆਂ ਨੇ ਕੰਮ ਨੂੰ ਲੈ ਕੇ। ਜਿਹੜੀਆਂ ਪ੍ਰੋਬਲਮਸ ਨੇ, ਚਾਹੇ ਆਪਾਂ canada ਦੀ ਗੱਲ ਕਰੀਏ, ਯੂਕੇ ਦੀ ਗੱਲ ਕਰੀਏ, ਬਹੁਤ ਜ਼ਿਆਦਾ ਹੁਣ ਰੂਟੀਨ ਦੇ ਵਿੱਚ ਘੱਟ ਹੋ ਰਹੀਆਂ ਨੇ ਔਰ ਸਟੂਡੈਂਟ ਜਿਹੜੇ ਨੇ ਜਾ ਸਕਦੇ ਆ।
ਯੂਕੇ study visa ਦੇ ਲਈ ਵੀ ਤੁਸੀਂ ਇਸ ਨੰਬਰ ਤੇ ਪੁੱਛ ਸਕਦੇ ਹੋ। ਟੂਰਿਸਟ ਵੀਜ਼ਾ ਤੇ ਮੈਮ, ਚਲੋ ਇੱਕ ਸਵਾਲ ਟੂਰਿਸਟ ਵੀਜ਼ਾ ਤੇ ਵੀ ਗੱਲ ਕਰ ਲੈਂਦੇ ਆ।
ਜੀ।
ਟੂਰਿਸਟ ਵੀਜ਼ਾ ਤੇ ਜੇ ਕੋਈ ਜਾਣਾ ਚਾਹੁੰਦਾ ਹੈ ਆਪਣਾ ਯੂਕੇ ਜਾਂ canada ਦੇ ਵਿੱਚ, ਹਨਾ, ਕਿਸ ਤਰ੍ਹਾਂ ਦੀ ਪ੍ਰੋਫਾਈਲ ਉਹਨਾਂ ਦੀ ਹੋਣੀ ਚਾਹੀਦੀ ਹੈ?
ਹੂੰ ਹੂੰ ਸਰ, ਬੇਸਿਕਲੀ ਜੇ ਟੂਰਿਸਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕੋਈ ਪ੍ਰੋਫਾਈਲ ਮੈਟਰ ਨਹੀਂ ਕਰਦੀ। ਇੱਕ ਜਸਟ ਕੱਲ੍ਹ ਦਾ ਪੈਦਾ ਹੋਇਆ ਬੱਚਾ ਵੀ ਜੇ ਉਹਦਾ ਪਾਸਪੋਰਟ ਹੈਗਾ, ਤਾਂ ਉਸ ਤੋਂ ਲੈ ਕੇ ਕਿਸੇ ਵੀ ਏਜ ਦਾ ਪਰਸਨ ਪਹਿਲੀ ਗੱਲ ਤਾਂ ਟੂਰਿਸਟ ਲਈ ਅਪਲਾਈ ਕਰ ਸਕਦਾ ਹੈ। ਦੂਜੀ ਗੱਲ ਇਹ ਹੈਗੀ ਕਿ ਇਹਦੇ ਵਿੱਚ ਤੁਹਾਨੂੰ ਕੌਣ ਸਪਾਂਸਰ ਕਰ ਰਿਹਾ, ਕੋਈ ਸਪਾਂਸਰ ਕਰਨ ਵਾਲਾ ਹੈਗਾ ਨਹੀਂ ਹੈਗਾ, ਕੋਈ ਮੈਟਰ ਨਹੀਂ ਕਰਦਾ। ਤੁਸੀਂ ਖੁਦ ਕਮਾ ਰਹੇ ਹੋ, ਖੁਦ ਨੂੰ ਸਪਾਂਸਰ ਕਰ ਸਕਦੇ ਹੋ, ਤਾਂ ਵੀ ਤੁਸੀਂ ਬਾਹਰ ਜਾ ਸਕਦੇ ਹੋ। ਅਤੇ ਹੁਣ ਪਹਿਲਾਂ ਸ਼ਾਇਦ ਬਹੁਤ ਘੱਟ ਲੋਕ ਹੈ ਜਿਹਨਾਂ ਨੂੰ ਪਤਾ ਹੋਏਗਾ, ਆਪਾਂ canada ਇਸ ਲਈ ਅਪਲਾਈ ਕਰਦੇ ਸੀਗੇ ਕਿਉਂਕਿ canada ਸਾਨੂੰ ਮਲਟੀਪਲ ਵੀਜ਼ਾ ਦਿੰਦਾ ਸੀਗਾ ਜਿਹੜਾ ਦਸ ਸਾਲ ਤੱਕ ਵੈਲਿਡ ਹੁੰਦਾ ਸੀਗਾ, ਰਾਈਟ? ਇਸ ਕਰਕੇ ਅਸੀਂ ਪ੍ਰੈਫਰ ਕਰਦੇ ਸੀਗੇ। ਹੁਣ ਯੂਕੇ ਵੀ ਤੁਹਾਨੂੰ ਆਪਸ਼ਨ ਦਿੰਦਾ ਹੈ ਕਿ ਜੇ ਤੁਸੀਂ ਪੰਜ ਸਾਲ ਦਾ ਵੀਜ਼ਾ ਲੈਣਾ ਹੈ, ਦਸ ਸਾਲ ਦਾ ਵੀਜ਼ਾ ਲੈਣਾ, ਤਾਂ ਅਪਲਾਈ ਕਰ ਸਕਦੇ ਹੋ। ਸੋ ਯੂਕੇ, canada, australia, ਕਿਸੇ ਵੀ ਕੰਟਰੀ ਦਾ ਜੇ ਤੁਸੀਂ ਟੂਰਿਸਟ ਅਪਲਾਈ ਕਰਨਾ ਚਾਹੁੰਦੇ ਹੋ, ਤੇ ਮੇਰੇ ਕੋਲ ਤੁਸੀਂ ਮੈਨੂੰ ਸਿਰਫ ਔਰ ਸਿਰਫ ਪਾਸਪੋਰਟ ਹੈ ਜਿਹੜਾ ਦੇਣਾ ਹੈ, ਸਾਰੀ ਪੇਮੈਂਟ ਵੀਜ਼ਾ ਲੱਗਣ ਤੋਂ ਬਾਅਦ ਦੇਣੀ ਹੈ। ਤਾਂ ਸਭ ਤੋਂ ਈਜ਼ੀ ਵੇ ਹੈ ਬਾਹਰ ਜਾ ਕੇ ਆਪਣਾ ਸੈਟਲ ਹੋਣ ਦਾ ਜਾਂ ਘੁੰਮਣ ਦਾ ਤੁਹਾਡਾ ਪਲਾਨ ਹੈ, ਸਭ ਤੋਂ ਈਜ਼ੀ ਵੇ ਹੈ। ਨਾ ਹੀ ਕੋਈ ਡਾਕੂਮੈਂਟੇਸ਼ਨ, ਨਾ ਹੀ ਕੋਈ ਪਹਿਲਾਂ ਪੈਸੇ ਦੇਣੇ ਹੈ, ਆਪਣਾ ਵੀਜ਼ਾ ਲੈਣਾ ਹੈ, ਫਿਰ ਤੁਸੀਂ ਪੇ ਕਰਨਾ ਹੈ।
ਹੈਲੋ,
हेलो।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਸਰ? ਕੀ ਪ੍ਰੋਫਾਈਲ ਹੈ ਤੁਹਾਡੀ ਤੇ ਕੀ ਸਵਾਲ ਹੈ?
सर, मैं अंकित बात कर रहा हूँ सर, हरियाणा से।
ਹਾਂਜੀ ਹਾਂਜੀ ਅੰਕਿਤ ਜੀ।
अ, सर, मेरा ना अभी ये आइल्स का रिजल्ट आया था, तो मैंने उसके बारे में जानकारी चाहिए थी।
हाँ जी, बताइए क्या जानकारी चाहिए आपको?
अ, मैम, मेरी ना प्लस टू हुई है अभी twenty twenty two four pass out है अभी रिसेंट।
ठीक है।
और मैम, मेरे ना अभी आइल्स में साढ़े पाँच बैंड आए हैं, not लेस देन मैम, एक मॉड्यूल में पाँच आए हैं मैम।
ठीक है। ठीक है, और कौन सी कंट्री का प्लान कर रहे हो आप?
तो मैम मैम मैंने कंट्री के लिए पूछना चाहता हूँ, एक्चुअली canada और यूके में करना नहीं चाहता, तो मैं और कौन से कंट्री अप्लाई कर सकता हूँ, because ਮਾੜਾ हाल ही चल रहा है।
प्लस टू में आप परसेंटेज बता सकते हैं आपकी कितनी है?
मैं मैम सेवेंटी टू परसेंट है नॉन मेडिकल से।
नॉन मेडिकल से, ठीक है। और canada यूके क्यों नहीं प्रेफर कर रहे हैं आप?
हाँ जी। ਮੈਮ, ਐਕਚੁਅਲੀ canada 'ਚ ਕੰਮ ਵਗੈਰਾ ਨਹੀਂ ਹੈਗਾ ਤੇ ਇੰਨਾ ਬਜਟ ਵੀ ਨਹੀਂ ਹੈਗਾ, ਤੇ ਯੂਕੇ ਮੈਮ ਜਾਣਾ ਨਹੀਂ, ਫਾਦਰ ਭੇਜਣਾ ਨਹੀਂ ਚਾਹੁੰਦੇ।
ਓਕੇ, ਦੇਖੋ ਪਹਿਲੀ ਗੱਲ ਤਾਂ ਜੇ ਮੈਂ ਤੁਹਾਡੀ ਪ੍ਰੋਫਾਈਲ ਦੀ ਗੱਲ ਕਰਾਂ, ਤੁਹਾਡੀ ਪ੍ਰੋਫਾਈਲ ਯੂਕੇ ਲਈ ਬਿਲਕੁਲ ਸੁਟੇਬਲ ਹੈ।
ਹਾਂਜੀ।
ਤੇ ਆਪਾਂ ਜੇ ਬਜਟ ਦੀ ਗੱਲ ਕਰਦੇ ਹਾਂ ਤੇ ਯੂਕੇ ਵਿੱਚ ਮੇਰੇ ਕੋਲ ਤਿੰਨ ਚਾਰ ਲੱਖ ਤੋਂ ਬਜਟ ਸ਼ੁਰੂ ਹੋ ਜਾਂਦਾ ਹੈ, ਤੇ ਮੈਂ ਇਸ ਤੋਂ ਘੱਟ 'ਚ ਦੇਖੋ ਕੋਈ ਕੰਟਰੀ ਨਹੀਂ ਮਿਲਣੀ।
ਹਾਂਜੀ ਹਾਂਜੀ।
ਤੇ ਦੂਜੀ ਗੱਲ, ਅਸੀਂ ਜਦੋਂ ਵੀ ਬਾਹਰ ਜਾਣ ਦਾ ਪਲਾਨ ਕਰਦੇ ਹਾਂ, ਰਾਈਟ, ਤੇ ਆਪਾਂ ਇਹ ਲੱਭਦੇ ਹਾਂ ਕਿ ਕੱਲ੍ਹ ਸਾਡੀ ਸੈਟਲਮੈਂਟ ਹੋਏ, ਸਾਨੂੰ ਕੰਮ ਵੀ ਮਿਲੇ ਤੇ ਕੱਲ੍ਹ ਮੈਂ ਪੀ ਆਰ ਦਾ ਵੀ ਸੋਚ ਸਕਾਂ ਤੇ ਆਪਣੀ ਫੈਮਿਲੀ ਨੂੰ ਬੁਲਾ ਸਕਾਂ। ਤਾਂ ਮੈਨੂੰ ਇਹ ਲੱਗਦਾ ਤੁਹਾਡੇ ਲਈ ਸਭ ਤੋਂ ਸੁਟੇਬਲ ਜਿਹੜੀ ਕੰਟਰੀ ਹੈ ਇਸ ਟਾਈਮ ਉਹ ਯੂਕੇ ਆ।
ਹਾਂਜੀ ਹਾਂਜੀ।
ਇਹ ਤੁਹਾਡੇ ਸਾਰੇ ਜਿਹੜੀ ਹੋਪਸ ਹੈ ਵਰਕ ਨੂੰ ਲੈ ਕੇ, ਪੀ ਆਰ ਨੂੰ ਲੈ ਕੇ ਜਾਂ ਬਜਟ ਘੱਟ ਨੂੰ ਲੈ ਕੇ ਤੇ ਤੁਹਾਡੀ ਐਲੀਜੀਬਿਲਟੀ ਨੂੰ ਲੈ ਕੇ, ਇਹ ਸਾਰਾ ਕੁਝ ਪੂਰਾ ਕਰਦੀ ਹੈ।
ਓਕੇ ਮੈਮ, ਤੇ ਮੈਮ ਯੂਕੇ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਹੀਂ ਹੈਗੀ ਮੈਮ?
ਹਾਂਜੀ। ਯੂਕੇ ਤੋਂ ਇਲਾਵਾ ਬਿਲਕੁਲ ਤੁਸੀਂ ਨਿਊਜ਼ੀਲੈਂਡ ਲਈ ਅਪਲਾਈ ਕਰ ਸਕਦੇ ਹੋ। ਤੁਸੀਂ ਯੂਰਪ ਦੇ ਸ਼ੈਨਗਨ ਦੇ ਵਿੱਚ ਸਾਡੇ ਕੋਲ ਛੱਬੀ ਕੰਟਰੀਆਂ ਆਉਂਦੀਆਂ, ਜਿਹਦੇ ਵਿੱਚ ਤੁਸੀਂ ਜਰਮਨੀ ਲਈ, ਤੁਸੀਂ ਫਰਾਂਸ ਲਈ, ਤੁਸੀਂ ਫਿਨਲੈਂਡ ਲਈ, ਇਹਨਾਂ ਕੰਟਰੀਜ਼ ਬਿਲਕੁਲ ਹੋ ਜਾਊਗਾ।
ਜਰਮਨ ਹੋ ਜਾਊਗਾ ਮੈਮ?
मैम, जर्मनी बजट कितना बजट कितना होता है?
ਜਰਮਨ ਦੀ ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਛੇ ਮੰਥ ਦੀ ਫੀਸ ਨਾਲ ਵੀ ਆਪਣਾ ਜਰਮਨੀ ਦਾ ਵੀਜ਼ਾ ਅਪਲਾਈ ਕਰ ਸਕਦੇ ਹੋ, ਇੱਕ ਈਅਰ ਦੀ ਫੀਸ ਨਾਲ ਵੀ ਕਰ ਸਕਦੇ ਹੋ। ਤੇ ਜੇ ਆਪਾਂ ਫੀਸ ਦੀ ਗੱਲ ਕਰਦੇ ਹਾਂ, ਅੱਠ ਤੋਂ ਦਸ ਲੱਖ ਹੈ ਜਿਹੜਾ ਆਪਣਾ ਸਾਲ ਦੀ ਫੀਸ ਦਾ ਐਕਸਪੈਂਸ ਆਉਂਦਾ ਹੈ, ਰਾਈਟ?
ठीक है मैम।
ਤੇ ਇਹਦੇ ਵਿੱਚ ਤੇ ਇਨਫੈਕਟ ਸਕਾਲਰ ਜਰਮਨੀ ਦੀ ਆਪਾਂ ਗੱਲ ਕਰਦੇ, ਸਕਾਲਰਸ਼ਿਪ ਸਾਨੂੰ ਬਹੁਤ ਜ਼ਿਆਦਾ ਮਿਲਦੀ ਹੈ। ਜੇ ਤੁਹਾਡੀ ਫੀਸ ਜ਼ਿਆਦਾ ਵੀ ਹੋਏਗੀ ਤੇ ਓਨੀ ਕੁ ਤੁਹਾਨੂੰ ਸਕਾਲਰਸ਼ਿਪ ਵੀ ਮਿਲ ਜਾਂਦੀ ਹੈ ਤੇ ਤੁਹਾਡਾ ਬਜਟ ਜਿਹੜਾ ਉਹ ਘੱਟ ਹੋ ਜਾਊਗਾ। ਤੇ ਨਾਲੇ ਤੁਹਾਨੂੰ ਸ਼ੈਨਗਨ ਵੀਜ਼ਾ ਲੱਗਦਾ, ਡੀ ਵੀਜ਼ਾ ਮਿਲਦਾ ਹੈ ਸਟੂਡੈਂਟ ਨੂੰ, ਤੇ ਛੱਬੀ ਕੰਟਰੀ ਤੁਸੀਂ ਟਰੈਵਲ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਸ਼ੈਨਗਨ 'ਚ ਜੇ ਤੁਸੀਂ ਇੱਕ ਕੰਟਰੀ ਵਿੱਚ ਐਂਟਰ ਕਰ ਲੈਂਦੇ ਹੋ ਤੇ ਕੱਲ੍ਹ ਤੁਸੀਂ ਵਿਦ ਬਾਏ ਟ੍ਰੇਨ ਹੀ ਸਿਰਫ ਜਿਹੜੀ ਬਾਕੀ ਕੰਟਰੀ ਦੇ ਕੁਝ ਘੁੰਮ ਸਕਦੇ ਹੋ, ਤੇ ਇਹਦੇ ਨਾਲ ਤੁਹਾਡਾ ਜਿਹੜਾ ਪਾਸਪੋਰਟ ਪ੍ਰੋਫਾਈਲ ਹੈ ਉਹ ਵੀ ਵਧੀਆ ਹੋ ਜਾਂਦੀ ਹੈ, ਤੇ ਕੱਲ੍ਹ ਤੁਸੀਂ ਜੇ ਕਿਸੇ ਹੋਰ ਕੰਟਰੀ ਮੂਵ ਕਰਨਾ ਹੈ, ਉਹ ਵੀ ਬੜੇ ਆਰਾਮ ਨਾਲ ਕਰ ਲੈਂਦੇ ਹੋ।
ठीक है मैम। ਮੈਮ, refusal ਤਾਂ ਨਹੀਂ ਆਏਗਾ ਬੈਂਡ ਸਕੋਰ ਘੱਟ ਕਰਕੇ? ਕਿਉਂਕਿ ਥੋੜਾ ਫਾਦਰ ਫਿਰ ਬਾਹਰੋਂ ਮੰਨਣਗੇ।
ਦੇਖੋ
ਹੂੰ ਬਿਲਕੁਲ, ਜੇ ਤੁਸੀਂ ਬਹੁਤ ਲੰਬੀ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸ਼ੋਅ ਤੋਂ ਬਾਅਦ ਕਾਲ ਕਰ ਸਕਦੇ ਹੋ, ਬਹੁਤ ਹੀ ਸੀਮਤ।
ਦੇਖ
ਹੈਲੋ,
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਮੈਂ ਬਾਹਰ ਦੇ ਬਾਰੇ ਪੁੱਛਣਾ ਸੀਗਾ, ਯੂਕੇ ਬਾਰੇ।
ਹਾਂਜੀ, ਤੁਸੀਂ ਮੈਮ ਨਾਲ ਗੱਲ ਕਰ ਸਕਦੇ ਹੋ।
ਹਾਂਜੀ ਸਰ, ਬਤਾਈਏ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੇਰਾ ਨਾਮ ਜਤਿੰਦਰ ਹੈ, ਮੈਂ ਆਇਲਸ ਨਹੀਂ ਕੀਤੀ ਹੋਈ, ਵਿਦਆਊਟ ਆਇਲਸ ਜਾਣਾ ਚਾਹੁੰਦਾ ਯੂਕੇ ਦਾ। ਦੋ ਹਜ਼ਾਰ ਉੱਨੀ ਵਿੱਚ ਮੈਂ ਕੀਤੀ ਹੋਈ ਹੈ ਬੀਕੌਮ, ਗ੍ਰੈਜੂਏਸ਼ਨ ਕੀਤੀ ਹੋਈ ਹੈ।
ਠੀਕ ਹੈ ਜੀ। ਓਕੇ, ਠੀਕ ਹੈ। ਸਰ, ਜੇ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ ਵਿਦਆਊਟ, ਬਿਲਕੁਲ ਪੋਸੀਬਲ ਹੈਗਾ। ਮੇਰੇ ਕੋਲ ਇਸ ਟਾਈਮ ਸੈਪਟੈਂਬਰ ਇਨਟੇਕ ਹੈ ਜਿਹੜਾ ਚੱਲ ਰਿਹਾ ਹੈ। ਸੋ ਬਹੁਤ ਸਾਰੀ ਯੂਨੀਵਰਸਿਟੀਜ਼ ਲਈ ਤੁਸੀਂ ਐਲੀਜੀਬਲ ਹੋ, ਟੀਅਰ ਫੋਰ ਕੈਟਾਗਰੀ ਵਿੱਚ ਅਪਲਾਈ ਕਰੋਗੇ ਤੇ ਜੇ ਸਾਰੇ ਪੈਸੇ ਤੁਸੀਂ ਵੀਜ਼ਾ ਤੋਂ ਬਾਅਦ ਵੀ ਦੇਣਾ ਚਾਹੁੰਦੇ ਹੋ ਤਾਂ ਬਿਲਕੁਲ ਅਸੀਂ ਤੁਹਾਡਾ ਵੀਜ਼ਾ ਲਵਾ ਕੇ ਦਵਾਂਗੇ, ਤਾਂ ਤੁਸੀਂ ਪੇ ਕਰਨਾ ਹੈ। ਮੇਰੇ ਕੋਲ ਸੈਪਟੈਂਬਰ ਇਨਟੇਕ ਹੈ, ਸੀਟਸ ਆਟੋਮੈਟਿਕਲੀ ਬਹੁਤ ਘੱਟ ਹੈ, ਤੁਸੀਂ ਅਪਲਾਈ ਕਰੋ, ਆਪਣਾ ਵੀਜ਼ਾ ਲਓ।
ਹੂੰ।